ਸਭ ਦੇ ਲਈ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਦੀ ਗੱਲ ਹੈਗੀ ਆ ਕਿ ਸਾਡੇ ਐਸਟਰੋਨੌਟ ਯਾਨੀ ਕਿ Sunita Williams ਐਂਡ ਅਗਰ ਅਸੀਂ ਗੱਲ ਕਰੀਏ ਉਹਨਾਂ ਦੇ ਨਾਲ ਜਿਹੜੇ ਐਸਟਰੋਨੌਟ ਸੀਗੇ ਬੈਰੀ ਵਿਲਮੋਰ, ਉਹ ਧਰਤੀ ਤੇ ਵਾਪਸ ਆ ਚੁੱਕੇ ਨੇ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ। ਬਟ ਇਹਦੇ ਪਿੱਛੇ ਦੀ ਕਹਾਣੀ ਕੀ ਸੀਗੀ, ਥੋੜਾ ਜਿਹਾ ਇਹ ਵੀ ਜਾਣਦੇ ਆ ਤੇ ਨਾਲ ਇਹ ਵੀ ਜਾਣਾਂਗੇ ਕਿ ਹਾਂ, ਐਕਚੁਅਲ ਦੇ ਵਿੱਚ ਇੰਡੀਆ ਜਾਂ ਫਿਰ ਇਸ ਧਰਤੀ ਤੇ ਉਹਨਾਂ ਦੇ ਉੱਥੇ ਦਾ ਨੈਰੇਟਿਵ ਕੀ ਬਣਿਆ ਹੋਇਆ ਸੀ, ਲੋਕਾਂ ਦੀ ਸੋਚ ਕੀ ਬਣੀ ਹੋਈ ਸੀ। ਕਹਿੰਦੇ ਯੂ ਐਸ ਦੇ ਪੋਲੀਟੀਕਲ ਪ੍ਰੋਪੇਗੈਂਡਾ ਦੇ ਕਾਰਨ ਜਾਂ ਫਿਰ ਕੋਈ ਕਨੈਕਸ਼ਨ ਹੋ ਹੀ ਨਹੀਂ ਪਾਇਆ, ਉਹਦੇ ਕਰਕੇ ਇਹ ਚੀਜ਼ ਫੈਲੀ ਹੋਈ ਸੀਗੀ that they were stranded in space। ਤਾਂ ਇਸ ਸਟ੍ਰੈਂਡਡ ਵਰਡ ਦਾ ਸਭ ਤੋਂ ਪਹਿਲਾਂ ਮੀਨਿੰਗ ਜਾਣਾਂਗੇ ਕਿ ਸਟ੍ਰੈਂਡਡ ਦਾ ਮਤਲਬ ਕੀ ਹੁੰਦਾ ਹੈ। ਸਟ੍ਰੈਂਡਡ ਦਾ ਮਤਲਬ ਹੁੰਦਾ ਹੈ ਕਿ ਹਾਂ, ਕਿਸੇ ਚੀਜ਼ ਦੇ ਵਿੱਚ ਫਸ ਜਾਣਾ, ਕਾਫੀ ਜ਼ਿਆਦਾ ਮੁਸੀਬਤ ਜਾਂ ਫਿਰ ਮੁਸ਼ਕਿਲ ਦੇ ਵਿੱਚ ਫਸ ਜਾਣਾ ਕਿ ਉੱਥੋਂ ਤੁਸੀਂ ਵਾਪਸ ਆਉਣ ਯੋਗੇ ਹੀ ਨਹੀਂ ਰਹੇ। ਪਰ ਐਕਚੁਅਲ ਦੇ ਵਿੱਚ Sunita Williams ਜੀ ਨੇ ਇਹ ਚੀਜ਼ ਆ ਕੇ ਕਲੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉੱਥੇ ਫਸੇ ਨਹੀਂ ਸੀ, ਸਾਨੂੰ ਨਾਸਾ ਦੇ ਵੱਲੋਂ ਇਹ ਸਾਰੀਆਂ ਗਾਈਡਲਾਈਨਸ ਪਹਿਲਾਂ ਹੀ ਦਿੱਤੀਆਂ ਜਾਂਦੀਆਂ ਨੇ, ਜੇ ਕੋਈ ਵੀ ਦਿੱਕਤ ਆਂਦੀ ਆ ਤਾਂ ਉੱਥੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਦੇ ਵਿੱਚ ਹਮੇਸ਼ਾ ਤੁਹਾਡੇ ਲਈ ਦਰਵਾਜ਼ੇ ਖੁੱਲੇ ਹੈਗੇ ਆ। ਸੋ ਇਸ ਦੀ ਗੱਲ ਅਗਰ ਅਸੀਂ ਗੱਲ ਕਰੀਏ ਤਾਂ ਐਕਚੁਅਲ ਦੇ ਵਿੱਚ ਕੀ ਹੋਇਆ ਸੀ, ਬੋਇੰਗ ਬੋਇੰਗ ਇੱਕ ਕੰਪਨੀ ਹੈਗੀ ਆ ਜੋ ਕਿ ਸਪੇਸ ਕਰਾਫਟ ਵਗੈਰਾ ਬਣਾਉਂਦੀ ਹੈਗੀ ਆ। ਸੋ ਇਸ ਦਾ ਇੱਕ ਸਪੇਸ ਕਰਾਫਟ ਸੀਗਾ ਜਿਸ ਨੂੰ ਅਸੀਂ ਸਟਾਰ ਲਾਈਨਰ ਕ੍ਰਿਊ ਕੈਪਸੂਲ ਦੇ ਨਾਮ ਤੋਂ ਜਾਣਦੇ ਆ। ਉਸ ਨੂੰ ਟੈਸਟ ਕਰਨ ਦੇ ਲਈ ਇਹ ਟੀਮ ਉੱਥੇ ਗਈ ਸੀ। ਇਹ ਟੀਮ ਦੀ ਟੈਸਟਿੰਗ ਦਾ ਮਿਸ਼ਨ ਸੀਗਾ ਸਿਰਫ ਅੱਠ ਦਿਨਾਂ ਦਾ, ਬਟ ਅੱਠ ਦਿਨ ਦੇ ਉੱਥੇ ਇਸ ਕੈਪਸੂਲ ਯਾਨੀ ਕਿ ਇਸ ਸਪੇਸ ਕਰਾਫਟ ਦੇ ਵਿੱਚ ਕੁਝ ਦਿੱਕਤ ਆਉਣ ਦੀ ਵਜ੍ਹਾ ਦੇ ਨਾਲ ਇਹਨਾਂ ਨੂੰ ਉੱਥੇ ਵਾਪਸ ਆਉਣ ਲਈ ਨੌਂ ਮਹੀਨੇ ਲੱਗ ਗਏ, ਯਾਨੀ ਕਿ ਉਹ ਉੱਥੇ ਨੌਂ ਮਹੀਨੇ ਰਹੇ ਨੇ, ਕਿਉਂਕਿ ਸਤੰਬਰ ਦੇ ਵਿੱਚ ਇਹ ਜਿਹੜਾ ਸਪੇਸ ਕਰਾਫਟ ਸੀਗਾ ਇਹ ਖਾਲੀ ਹੀ ਵਾਪਸ ਆ ਚੁੱਕਿਆ ਸੀ। ਇਹ ਮਿਸ਼ਨ ਦੀ ਸ਼ੁਰੂਆਤ ਹੈ ਜਿਹੜੀ ਜੂਨ ਦੇ ਵਿੱਚ ਹੋਈ ਸੀ ਤਾਂ ਸਤੰਬਰ ਦੇ ਵਿੱਚ ਇਹ ਵਾਪਸ ਆ ਚੁੱਕਿਆ ਸੀ। ਪਰ ਦਿੱਕਤ ਇਹ ਗੱਲ ਆਈ ਸੀ ਕਿ ਉਹਨਾਂ ਨੂੰ ਇੰਟਰਨੈਸ਼ਨਲ ਸਪੇਸ ਸਟੇਸ਼ਨ ਯਾਨੀ ਕਿ I S S ਦੇ ਵਿੱਚ ਹੀ ਰਹਿਣਾ ਪਾ ਗਿਆ। ਸੋ ਇਦਾਂ ਦੇ ਹੋਰ ਫੈਕਟ ਜਾਣਨ ਦੇ ਲਈ ਆਪਾਂ ਡੇਲੀ ਦਾ ਹਿੰਦੂ ਐਡੀਟੋਰੀਅਲ ਐਨਾਲਿਸਿਸ ਕਰਦੇ ਆ Punjab P C S Adda two four seven ਦੇ ਅਫੀਸ਼ੀਅਲ YouTube channel ਤੇ। ਤਾਂ ਇੰਗਲਿਸ਼ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ Punjab P C S Adda two four seven ਤੇ।